ਮੀਟਿੰਗ ਚੱਲ ਰਹੀ ਹੈ, ਪਰ ਯੂਨੀਵਰਸਿਟੀ ਪ੍ਰਸ਼ਾਸਨ ਗੱਲ ਕਿਸੇ ਪਾਸੇ ਲਾਉਣ ਨੂੰ ਤਿਆਰ ਨਹੀਂ ਹੈ। ਇਹ ਮਸਲਾ ਸਮਝ ਰਿਹਾ ਕਿ ਸ਼ਾਇਦ ਕਿਸੇ ਕਿਤਾਬ ਦਾ ਘਪਲਾ ਹੋ ਗਿਆ, ਸ਼ਾਇਦ ਕਿਸੇ ਕੰਟੀਨ ਦੇ ਮਸਲੇ 'ਚ ਘਪਲਾ ਹੋ ਗਿਆ। ਉਸ ਤਰੀਕੇ ਨਾਲ ਕਮੇਟੀ ਬਣਾਈ ਜਾਊਗੀ, ਜਾਂਚ ਕੀਤੀ ਜਾਊਗੀ, ਮਾਫੀ ਮੰਗਵਾਈ ਜਾਊਗੀ ਤੇ ਗੱਲ ਖਤਮ ਹੋ ਜਾਊਗੀ। ਇਹ ਅਸੀਂ ਸਾਰੇ ਸਮਝਦੇ ਹਾਂ ਕਿ ਮਹਾਨ ਕੋਸ਼ ਦੀ ਮਹੱਤਤਾ ਸਾਡੇ ਲਈ ਕਿੰਨੀ ਕੁ ਜ਼ਿਆਦਾ ਹੈ। ਅਸੀਂ ਜਦੋਂ ਵੀ ਗੁਰਬਾਣੀ ਦਾ ਪਾਠ ਕਰਦੇ ਹਾਂ, ਕਿਸੇ ਸ਼ਬਦ ਦਾ ਅਰਥ ਪਤਾ ਨਾ ਲੱਗੇ, ਉਸੇ ਵੇਲੇ ਮਹਾਨ ਕੋਸ਼ ਖੋਲ੍ਹਦੇ ਹਾਂ। ਇਸ ਯੂਨੀਵਰਸਿਟੀ ਨੇ ਪ੍ਰੋਜੈਕਟ ਫੜਿਆ ਕਿ ਅਸੀਂ ਮਹਾਨ ਕੋਸ਼ ਤਿਆਰ ਕਰਕੇ ਦਿਆਂਗੇ। 35,000 ਗਲਤੀ ਕਰ ਦਿੱਤੀ, 35,000। ਇਹ ਗਲਤੀ ਨਹੀਂ ਕਹੀ ਜਾ ਸਕਦੀ, ਇਹ ਸਿੱਧੀ ਸਿੱਧੀ ਸਾਜ਼ਿਸ਼ ਹੈ, ਕਿਉਂਕਿ ਇਹਦੀ ਵਰਤੋਂ ਸਿੱਖ ਵਿਦਿਆਰਥੀ ਕਰਦੇ ਆ। ਪੀੜ੍ਹੀਆਂ ਨੇ ਇਸ ਗ੍ਰੰਥ ਨੂੰ ਸਾਂਭਣਾ ਤੇ ਪੜ੍ਹਨਾ ਹੁੰਦਾ ਆ, ਪਰ ਇਹ ਸਾਜ਼ਿਸ਼ੀ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਤੋਂ ਗ੍ਰੰਥ ਨੂੰ ਗਾਲਣਾ ਸ਼ੁਰੂ ਕਰਤਾ। ਅੱਜ ਸਿੱਧੇ ਰੂਪ ਦੇ ਵਿੱਚ ਪਾਣੀ ਦੇ ਵਿੱਚ ਸੁੱਟ ਕੇ ਤੁਹਾਡੀ ਅਣਖ ਤੇ ਗੈਰਤ ਨੂੰ ਲਲਕਾਰਿਆ ਕਿ ਤੁਸੀਂ ਬੋਲਦੇ ਕਿ ਨਹੀਂ ਬੋਲਦੇ। ਇੰਨੇ ਸਾਲਾਂ 'ਚ ਕਰੋੜਾਂ ਦਾ ਘਪਲਾ ਕੀਤਾ, ਕਿੰਨੇ ਬੰਦੇ ਸਨ ਇਸ ਚੀਜ਼ ਦੇ ਵਿੱਚ ਇਨਵੋਲਵ, ਕਿਸੇ ਦਾ ਨਾਂ ਨਹੀਂ ਦੱਸਿਆ ਗਿਆ। ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਉਹਨਾਂ ਤੇ ਕੀ ਕਾਰਵਾਈ ਹੋਈ? ਅੱਜ ਸਿੱਧੇ ਰੂਪ ਦੇ ਵਿੱਚ ਪਾਣੀ 'ਚ ਸੁੱਟ ਕੇ ਇਹ ਬੇਅਦਬੀ ਕੀਤੀ ਗਈ ਆ ਤੇ ਨਾਲ ਸਾਨੂੰ ਸਵਾਲ ਪਾਇਆ ਗਿਆ ਕਿ ਸਿੱਖੋ ਜਿਉਂਦੇ ਜੇ ਕਿ ਮਰ ਗਏ ਜੇ? ਇਹ ਅਸੀਂ ਜਵਾਬ ਦੇਣਾ ਕਿ ਅਸੀਂ ਜਿਉਂਦੇ ਆ, ਅਸੀਂ ਪੁੱਛਾਂਗੇ ਤੁਹਾਨੂੰ ਤੇ ਇਹਦਾ ਇਨਸਾਫ ਵੀ ਲਵਾਂਗੇ। ਪੁਲਿਸ ਪ੍ਰਸ਼ਾਸਨ ਨੇ ਪਰਚਾ ਦਰਜ ਕਰ ਦਿੱਤਾ, ਪਰ ਕੋਈ ਕਾਰਵਾਈ ਨਹੀਂ ਕੀਤੀ। ਕਹਿੰਦੇ ਗ੍ਰਿਫਤਾਰੀ ਓਨਾ ਚਿਰ ਤੱਕ ਨਹੀਂ ਪੈਣੀ ਜਿੰਨਾ ਚਿਰ ਤੱਕ ਤੁਹਾਡੀ ਆਪਸ ਦੇ ਵਿੱਚ ਗੱਲਬਾਤ ਨਹੀਂ ਹੁੰਦੀ ਜਾਂ ਯੂਨੀਵਰਸਿਟੀ ਦੀ ਕਮੇਟੀ ਕੋਈ ਰਿਪੋਰਟ ਨਹੀਂ ਬਣਾ ਕੇ ਦਿੰਦੀ। ਮੰਨ ਲਓ ਯੂਨੀਵਰਸਿਟੀ ਦੀ ਕਮੇਟੀ ਬਣਦੀ ਆ, ਦੋ ਬੰਦੇ ਮੁਆਫੀ ਮੰਗ ਲੈਂਦੇ ਆ, ਗੱਲ ਖਤਮ ਹੋ ਜਾਂਦੀ ਆ। ਕੀ ਸਾਡੀ ਸਮੱਸਿਆ ਦਾ ਹੱਲ ਹੋਊਗਾ ਇਹਦੇ ਨਾਲ? ਕੀ ਦੁਬਾਰੇ ਮਹਾਨ ਕੋਸ਼ ਛਪੂਗਾ? ਸਾਡੇ ਹੱਥਾਂ 'ਚ ਕਿਤਾਬਾਂ ਆਉਣਗੀਆਂ? ਨਹੀਂ ਆਉਣਗੀਆਂ ਤੇ ਨਾ ਹੀ ਕੋਈ ਹੋਰ ਯੂਨੀਵਰਸਿਟੀ ਛਾਪਣ ਦਾ ਹੀਆ ਕਰੂਗੀ, ਜਿਹੜਾ ਬੰਜਰ ਪਾਪ ਇਹਨਾਂ ਨੇ ਕੀਤਾ। ਸਾਡੇ ਸਾਹਿਤ ਨੂੰ ਖਤਮ ਕੀਤਾ ਜਾ ਰਿਹਾ। ਕੀ ਹਮੇਸ਼ਾ ਸਾਡੇ ਧਰਮ ਬਾਰੇ ਲਿਖਣ ਲੱਗੇ ਗਲਤੀਆਂ ਹੁੰਦੀਆਂ, ਕਿਸੇ ਹੋਰ ਬਾਰੇ ਨਹੀਂ ਹੁੰਦੀਆਂ? ਸਾਨੂੰ ਸਾਰਿਆਂ ਨੂੰ ਪਤਾ, ਕਿਤੇ ਵੀ ਬੇਅਦਬੀ ਹੁੰਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਆਉਂਦੀ ਆ ਇੱਕ, ਇੱਕ ਪਾਸਿਓਂ ਪੁਲਿਸ ਆਉਂਦੀ ਆ, ਉਹ ਕਹਿ ਦਿੰਦੇ ਜੀ ਛੇਤੀ ਛੇਤੀ ਸਰੂਪ ਗੋਇੰਦਵਾਲ ਸਾਹਿਬ ਪਹੁੰਚਾ ਦਿਓ, ਉਹਦੇ ਤੋਂ ਬਾਅਦ ਗੱਲ ਖਤਮ ਹੋ ਜਾਂਦੀ ਹੈ। 295 ਏ ਦੇ ਤਹਿਤ ਬਹੁਤ ਸਾਰੇ ਮੁਕੱਦਮੇ ਨੇ ਜਿਨ੍ਹਾਂ ਦੇ ਵਿੱਚ ਸੈਂਕਸ਼ਨ ਹੋਮ ਮਿਨਿਸਟਰੀ ਤੋਂ ਆਉਣੀ ਹੁੰਦੀ ਆ, ਪਰ ਬਹੁਤਿਆਂ ਮੁਕੱਦਮਿਆਂ ਦੇ ਵਿੱਚ ਸੈਂਕਸ਼ਨ ਨਹੀਂ ਆਉਂਦੀ, ਉਹ ਕੇਸ ਉਵੇਂ ਹੀ ਖਤਮ ਹੋ ਜਾਂਦੇ, ਦੂਜੇ ਦਿਨ ਜ਼ਮਾਨਤ ਹੋ ਜਾਂਦੀ ਆ। ਸਾਡੀਆਂ ਭਾਵਨਾਵਾਂ ਦਾ ਕੀ? ਉਹਨਾਂ ਦੀ ਗੱਲ ਕੌਣ ਕਰੂਗਾ? ਅਸੀਂ ਪਿਛਲੇ 3 ਘੰਟਿਆਂ ਤੋਂ ਸਮਝਾ ਰਹੇ ਹਾਂ ਕਿ ਜ਼ਿੰਮੇਦਾਰ ਅਧਿਕਾਰੀਆਂ ਨੂੰ ਸਸਪੈਂਡ ਕਰੋ, ਕਮਿਟਮੈਂਟ ਵੀ ਹੋ ਗਈ, ਐਸਪੀ ਸਾਹਿਬ ਦੇ ਸਾਹਮਣੇ ਵੀ ਗੱਲ ਹੋ ਗਈ ਕਿ ਸਸਪੈਂਡ ਕਰਾਂਗੇ, ਪਰ 3 ਘੰਟੇ ਹੋ ਗਏ, ਪਤਾ ਨਹੀਂ ਕਿਹਦਾ ਦਬਾਅ, ਕਿਹੜੀ ਏਜੰਸੀ ਦਾ ਪ੍ਰੈਸ਼ਰ ਹੈ ਇਹਨਾਂ ਉੱਪਰ ਕਿ ਉਹਨਾਂ ਉੱਪਰ ਕਾਰਵਾਈ ਨਹੀਂ ਹੋ ਰਹੀ, ਸਸਪੈਂਡ ਨਹੀਂ ਕੀਤਾ ਜਾ ਰਿਹਾ। ਵੀਸੀ ਸਾਹਿਬ ਕਹਿ ਰਹੇ ਆ ਕਿ ਉਹਨਾਂ ਨੂੰ ਅਹੁਦਿਆਂ ਤੋਂ ਹਟਾਇਆ ਜਾਊਗਾ। ਅਹੁਦਾ ਤਾਂ ਹੁੰਦਾ ਹੀ ਟੈਂਪਰੇਰੀ ਹੈ। ਕੋਈ ਪ੍ਰੋਫੈਸਰ 3 ਸਾਲ ਲਈ ਹੈੱਡ ਬਣਦਾ, ਕੋਈ 2 ਮਹੀਨਿਆਂ ਲਈ ਬਣਦਾ, ਕੋਈ 4 ਮਹੀਨਿਆਂ ਲਈ ਬਣਦਾ। ਅੱਜ ਹਟਾ ਦਿਓਗੇ, ਬਾਅਦ 'ਚ ਦੂਜੇ ਪਾਸੇ ਅਹੁਦਾ ਦੇ ਦਿਓਗੇ। ਇਹ ਮਸਲੇ ਦਾ ਹੱਲ ਨਹੀਂ, ਨਾ ਹੀ ਇਹ ਮਸਲੇ ਦੀ ਸੰਜੀਦਗੀ ਨੂੰ ਸਮਝ ਰਹੇ ਆ। ਅਸੀਂ ਇਹਨਾਂ ਨੂੰ 2 ਵਜੇ ਤੱਕ ਦਾ ਸਮਾਂ ਦਿੱਤਾ ਕਿ ਜੇਕਰ ਵਾਈਸ ਚਾਂਸਲਰ ਇਸ ਮਸਲੇ ਦੀ ਗੰਭੀਰਤਾ ਨੂੰ ਸਮਝਦਾ, ਜ਼ਿੰਮੇਵਾਰੀ ਸਮਝਦਾ, ਗਲਤੀ ਵੀ ਮੰਨਦਾ, ਤੇ ਜ਼ਿੰਮੇਵਾਰੀ ਕਿਹਦੀ ਤੈਅ ਕਰੂਗਾ? ਜਾਂ ਤਾਂ ਉਹਨਾਂ ਅਧਿਕਾਰੀਆਂ ਤੇ, ਜਿਹੜਾ ਇਕੋਲੋਜੀ ਵਿਭਾਗ ਦਾ ਮੁਖੀ ਹੈ, ਜਿਹੜਾ ਕਹਿੰਦਾ ਕਿ ਇਸ ਤਰੀਕੇ ਦੇ ਨਾਲ ਧੂੰਆਂ ਨਹੀਂ ਹੁੰਦਾ, ਪ੍ਰਦੂਸ਼ਣ ਨਹੀਂ ਹੁੰਦਾ, ਉਹਨੇ ਕੋਈ ਲਿਖ ਕੇ ਦੱਸਿਆ ਤਾਂ ਹੋਊਗਾ ਵੀ ਇਹ ਕਾਗਜ਼ ਕਿੰਨੇ ਚਿਰ ਚ ਗਲਣਾ, ਇਹ ਕਿੰਨਾ ਚਿਰ ਪਾਣੀ 'ਚ ਪਿਆ ਰਹੂਗਾ। ਕਹਿੰਦੇ ਜੀ ਲਿਖਤੀ ਕੁਝ ਨਹੀਂ ਹੋਇਆ, ਸਿਰਫ ਗੱਲਬਾਤ ਦੇ ਨਾਲ ਇਹ ਕੰਮ ਸ਼ੁਰੂ ਕੀਤਾ। ਫਿਰ ਵਾਈਸ ਚਾਂਸਲਰ ਸਾਹਿਬ ਜ਼ਿੰਮੇਵਾਰ ਨੇ, ਜਾਂ ਤਾਂ ਇਹ ਅਸਤੀਫਾ ਦੇ ਦੇਣ ਨੈਤਿਕਤਾ ਦੇ ਆਧਾਰ ਦੇ ਉੱਤੇ, ਕਿਉਂਕਿ ਕਿਤੇ ਕੋਈ ਘਟਨਾ ਵਾਪਰ ਜਾਏ, ਮੁਖੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਦੀ, ਤੇ ਵੀਸੀ ਸਾਹਿਬ ਨੂੰ ਇਸ ਚੀਜ਼ ਤੇ ਅਸਤੀਫਾ ਦੇਣਾ ਚਾਹੀਦਾ ਜਾਂ ਉਹਨਾਂ ਅਧਿਕਾਰੀਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ। ਇਹ ਹੁਣ ਤੁਸੀਂ ਤੈਅ ਕਰਨਾ ਕਿ ਅਸੀਂ ਕਿੰਨਾ ਚਿਰ ਲਈ ਬਹਿਣਾ, ਕਿੰਨੇ ਲੰਮੇ ਸਮੇਂ ਲਈ ਬਹਿਣਾ। ਤੁਹਾਡੇ ਮੋਢਿਆਂ ਤੇ ਅੱਜ ਬੜੀ ਵੱਡੀ ਜ਼ਿੰਮੇਵਾਰੀ ਆ। ਆਪਣੇ ਮੋਢੇ ਤਗੜੇ ਕਰ ਲਓ, ਮਨ ਪੱਕੇ ਕਰ ਲਓ। ਇਹ ਸੰਘਰਸ਼ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਦਿਨ 'ਚ ਖਤਮ ਹੋ ਜਾਊਗਾ। ਇਹਨੂੰ ਕਿੰਨੇ ਦਿਨ ਲੱਗਣੇ ਆ, ਕਿੰਨੇ ਮਹੀਨੇ ਲੱਗਣੇ ਆ, ਉਹਦੇ ਲਈ ਆਪਣੇ ਮਨ ਪੱਕੇ ਕਰ ਲਓ। ਪਰ ਅਸੀਂ ਇਹਨਾਂ ਅਧਿਕਾਰੀਆਂ ਦੇ ਉੱਤੇ ਜਿੰਨਾ ਚਿਰ ਕਾਰਵਾਈ ਨਹੀਂ ਹੋ ਜਾਂਦੀ, ਓਨਾ ਚਿਰ ਤੱਕ ਇਹ ਮੋਰਚਾ ਇੱਥੋਂ ਨਹੀਂ ਚੁੱਕਾਂਗੇ। ਪਿਛਲੇ 3 ਘੰਟਿਆਂ ਤੋਂ ਅੰਦਰ ਮੀਟਿੰਗ ਚੱਲ ਰਹੀ ਹੈ, ਪਰ ਯੂਨੀਵਰਸਿਟੀ ਪ੍ਰਸ਼ਾਸਨ ਗੱਲ ਕਿਸੇ ਪਾਸੇ ਲਾਉਣ ਨੂੰ ਤਿਆਰ ਨਹੀਂ ਹੈ। ਇਹ ਮਸਲਾ ਸਮਝ ਰਿਹਾ ਕਿ ਸ਼ਾਇਦ ਕਿਸੇ ਕਿਤਾਬ ਦਾ ਘਪਲਾ ਹੋ ਗਿਆ, ਸ਼ਾਇਦ ਕਿਸੇ ਕੰਟੀਨ ਦੇ ਮਸਲੇ 'ਚ ਘਪਲਾ ਹੋ ਗਿਆ। ਉਸ ਤਰੀਕੇ ਨਾਲ ਕਮੇਟੀ ਬਣਾਈ ਜਾਊਗੀ, ਜਾਂਚ ਕੀਤੀ ਜਾਊਗੀ, ਮਾਫੀ ਮੰਗਵਾਈ ਜਾਊਗੀ ਤੇ ਗੱਲ ਖਤਮ ਹੋ ਜਾਊਗੀ। ਇਹ ਅਸੀਂ ਸਾਰੇ ਸਮਝਦੇ ਹਾਂ ਕਿ ਮਹਾਨ ਕੋਸ਼ ਦੀ ਮਹੱਤਤਾ ਸਾਡੇ ਲਈ ਕਿੰਨੀ ਕੁ ਜ਼ਿਆਦਾ ਹੈ। ਅਸੀਂ ਜਦੋਂ ਵੀ ਗੁਰਬਾਣੀ ਦਾ ਪਾਠ ਕਰਦੇ ਹਾਂ, ਕਿਸੇ ਸ਼ਬਦ ਦਾ ਅਰਥ ਪਤਾ ਨਾ ਲੱਗੇ, ਉਸੇ ਵੇਲੇ ਮਹਾਨ ਕੋਸ਼ ਖੋਲ੍ਹਦੇ ਹਾਂ। ਇਸ ਯੂਨੀਵਰਸਿਟੀ ਨੇ ਪ੍ਰੋਜੈਕਟ ਫੜਿਆ ਕਿ ਅਸੀਂ ਮਹਾਨ ਕੋਸ਼ ਤਿਆਰ ਕਰਕੇ ਦੇਵਾਂਗੇ। 35,000 ਗਲਤੀ ਕਰ ਦਿੱਤੀ, 35,000। ਇਹ ਗਲਤੀ ਨਹੀਂ ਕਹੀ ਜਾ ਸਕਦੀ, ਇਹ ਸਿੱਧੀ ਸਿੱਧੀ ਸਾਜ਼ਿਸ਼ ਹੈ, ਕਿਉਂਕਿ ਇਹਦੀ ਵਰਤੋਂ ਸਿੱਖ ਵਿਦਿਆਰਥੀ ਕਰਦੇ ਆ। ਪੀੜ੍ਹੀਆਂ ਨੇ ਇਸ ਗ੍ਰੰਥ ਨੂੰ ਸਾਂਭਣਾ ਤੇ ਪੜ੍ਹਨਾ ਹੁੰਦਾ ਆ, ਪਰ ਇਹ ਸਾਜ਼ਿਸ਼ੀ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਤੋਂ ਗ੍ਰੰਥ ਨੂੰ ਗਾਲਣਾ ਸ਼ੁਰੂ ਕਰਤਾ।
ਅੱਜ ਸਿੱਧੇ ਰੂਪ ਦੇ ਵਿੱਚ ਪਾਣੀ ਦੇ ਵਿੱਚ ਸੁੱਟ ਕੇ ਤੁਹਾਡੀ ਅਣਖ ਤੇ ਗ਼ੈਰਤ ਨੂੰ ਲਲਕਾਰਿਆ ਕਿ ਤੁਸੀਂ ਬੋਲਦੇ ਕਿ ਨਹੀਂ ਬੋਲਦੇ। ਇੰਨੇ ਸਾਲਾਂ 'ਚ ਕਰੋੜਾਂ ਦਾ ਘਪਲਾ ਕੀਤਾ, ਕਿੰਨੇ ਬੰਦੇ ਸਨ ਇਸ ਚੀਜ਼ ਦੇ ਵਿੱਚ ਇਨਵੋਲਵ, ਕਿਸੇ ਦਾ ਨਾਂ ਨਹੀਂ ਦੱਸਿਆ ਗਿਆ। ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਉਹਨਾਂ ਤੇ ਕੀ ਕਾਰਵਾਈ ਹੋਈ? ਅੱਜ ਸਿੱਧੇ ਰੂਪ ਦੇ ਵਿੱਚ ਪਾਣੀ 'ਚ ਸੁੱਟ ਕੇ ਇਹ ਬੇਅਦਬੀ ਕੀਤੀ ਗਈ ਆ ਤੇ ਨਾਲ ਸਾਨੂੰ ਸਵਾਲ ਪਾਇਆ ਗਿਆ ਕਿ ਸਿੱਖੋ ਜਿਉਂਦੇ ਜੇ ਕਿ ਮਰ ਗਏ ਜੇ? ਇਹ ਅਸੀਂ ਜਵਾਬ ਦੇਣਾ ਕਿ ਅਸੀਂ ਜਿਉਂਦੇ ਆਂ, ਅਸੀਂ ਪੁੱਛਾਂਗੇ ਤੁਹਾਨੂੰ ਤੇ ਇਹਦਾ ਇਨਸਾਫ ਵੀ ਲਵਾਂਗੇ। ਪੁਲਿਸ ਪ੍ਰਸ਼ਾਸਨ ਨੇ ਪਰਚਾ ਦਰਜ ਕਰ ਦਿੱਤਾ, ਪਰ ਕੋਈ ਕਾਰਵਾਈ ਨਹੀਂ ਕੀਤੀ। ਕਹਿੰਦੇ ਗ੍ਰਿਫਤਾਰੀ ਓਨਾ ਚਿਰ ਤੱਕ ਨਹੀਂ ਪੈਣੀ ਜਿੰਨਾ ਚਿਰ ਤੱਕ ਤੁਹਾਡੀ ਆਪਸ ਦੇ ਵਿੱਚ ਗੱਲਬਾਤ ਨਹੀਂ ਹੁੰਦੀ ਜਾਂ ਯੂਨੀਵਰਸਿਟੀ ਦੀ ਕਮੇਟੀ ਕੋਈ ਰਿਪੋਰਟ ਨਹੀਂ ਬਣਾ ਕੇ ਦਿੰਦੀ। ਮੰਨ ਲਓ ਯੂਨੀਵਰਸਿਟੀ ਦੀ ਕਮੇਟੀ ਬਣਦੀ ਆ, ਦੋ ਬੰਦੇ ਮੁਆਫੀ ਮੰਗ ਲੈਂਦੇ ਆ, ਗੱਲ ਖਤਮ ਹੋ ਜਾਂਦੀ ਆ। ਕੀ ਸਾਡੀ ਸਮੱਸਿਆ ਦਾ ਹੱਲ ਹੋਊਗਾ ਇਹਦੇ ਨਾਲ? ਕੀ ਦੁਬਾਰੇ ਮਹਾਨ ਕੋਸ਼ ਛਪੂਗਾ? ਸਾਡੇ ਹੱਥਾਂ 'ਚ ਉਹ ਕਿਤਾਬਾਂ ਆਉਣਗੀਆਂ? ਨਹੀਂ ਆਉਣਗੀਆਂ ਤੇ ਨਾ ਹੀ ਕੋਈ ਹੋਰ ਯੂਨੀਵਰਸਿਟੀ ਛਾਪਣ ਦਾ ਹੀਆ ਕਰੂਗੀ, ਜਿਹੜਾ ਬੱਜਰ ਪਾਪ ਇਹਨਾਂ ਨੇ ਕੀਤਾ। ਸਾਡੇ ਸਾਹਿਤ ਨੂੰ ਖਤਮ ਕੀਤਾ ਜਾ ਰਿਹਾ। ਕੀ ਹਮੇਸ਼ਾ ਸਾਡੇ ਧਰਮ ਬਾਰੇ ਲਿਖਣ ਲੱਗੇ ਗਲਤੀਆਂ ਹੁੰਦੀਆਂ, ਕਿਸੇ ਹੋਰ ਬਾਰੇ ਨਹੀਂ ਹੁੰਦੀਆਂ? ਸਾਨੂੰ ਸਾਰਿਆਂ ਨੂੰ ਪਤਾ, ਕਿਤੇ ਵੀ ਬੇਅਦਬੀ ਹੁੰਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਆਉਂਦੀ ਆ ਇੱਕ, ਇੱਕ ਪਾਸਿਓਂ ਪੁਲਿਸ ਆਉਂਦੀ ਆ, ਉਹ ਕਹਿ ਦਿੰਦੇ ਜੀ ਛੇਤੀ ਛੇਤੀ ਸਰੂਪ ਗੋਇੰਦਵਾਲ ਸਾਹਿਬ ਪਹੁੰਚਾ ਦਿਓ, ਉਹਦੇ ਤੋਂ ਬਾਅਦ ਗੱਲ ਖਤਮ ਹੋ ਜਾਂਦੀ ਹੈ। 295A ਦੇ ਤਹਿਤ ਬਹੁਤ ਸਾਰੇ ਮੁਕੱਦਮੇ ਨੇ ਜਿਨ੍ਹਾਂ ਦੇ ਵਿੱਚ ਸੈਂਕਸ਼ਨ ਹੋਮ ਮਿਨਿਸਟਰੀ ਤੋਂ ਆਉਣੀ ਹੁੰਦੀ ਆ, ਪਰ ਬਹੁਤਿਆਂ ਮੁਕੱਦਮਿਆਂ ਦੇ ਵਿੱਚ ਸੈਂਕਸ਼ਨ ਨਹੀਂ ਆਉਂਦੀ, ਉਹ ਕੇਸ ਉਵੇਂ ਹੀ ਖਤਮ ਹੋ ਜਾਂਦੇ, ਦੂਜੇ ਦਿਨ ਜ਼ਮਾਨਤ ਹੋ ਜਾਂਦੀ ਆ। ਸਾਡੀਆਂ ਭਾਵਨਾਵਾਂ ਦਾ ਕੀ? ਉਹਨਾਂ ਦੀ ਗੱਲ ਕੌਣ ਕਰੂਗਾ? ਅਸੀਂ ਪਿਛਲੇ 3 ਘੰਟਿਆਂ ਤੋਂ ਸਮਝਾ ਰਹੇ ਹਾਂ ਕਿ ਜ਼ਿੰਮੇਦਾਰ ਅਧਿਕਾਰੀਆਂ ਨੂੰ ਸਸਪੈਂਡ ਕਰੋ। ਕਮਿਟਮੈਂਟ ਵੀ ਹੋ ਗਈ, ਐਸਪੀ ਸਾਹਿਬ ਦੇ ਸਾਹਮਣੇ ਵੀ ਗੱਲ ਹੋ ਗਈ ਕਿ ਸਸਪੈਂਡ ਕਰਾਂਗੇ, ਪਰ 3 ਘੰਟੇ ਹੋ ਗਏ, ਪਤਾ ਨਹੀਂ ਕਿਹਦਾ ਦਬਾਅ, ਕਿਹੜੀ ਏਜੰਸੀ ਦਾ ਪ੍ਰੈਸ਼ਰ ਹੈ ਇਹਨਾਂ ਉੱਪਰ ਕਿ ਉਹਨਾਂ ਉੱਪਰ ਕਾਰਵਾਈ ਨਹੀਂ ਹੋ ਰਹੀ, ਸਸਪੈਂਡ ਨਹੀਂ ਕੀਤਾ ਜਾ ਰਿਹਾ। ਵੀਸੀ ਸਾਹਿਬ ਕਹਿ ਰਹੇ ਆ ਕਿ ਉਹਨਾਂ ਨੂੰ ਅਹੁਦਿਆਂ ਤੋਂ ਹਟਾਇਆ ਜਾਊਗਾ। ਅਹੁਦਾ ਤਾਂ ਹੁੰਦਾ ਹੀ ਟੈਂਪਰੇਰੀ ਹੈ। ਕੋਈ ਪ੍ਰੋਫੈਸਰ 3 ਸਾਲ ਲਈ ਹੈੱਡ ਬਣਦਾ, ਕੋਈ 2 ਮਹੀਨਿਆਂ ਲਈ ਬਣਦਾ, ਕੋਈ 4 ਮਹੀਨਿਆਂ ਲਈ ਬਣਦਾ। ਅੱਜ ਹਟਾ ਦਿਓਗੇ, ਬਾਅਦ 'ਚ ਦੂਜੇ ਪਾਸੇ ਅਹੁਦਾ ਦੇ ਦਿਓਗੇ। ਇਹ ਮਸਲੇ ਦਾ ਹੱਲ ਨਹੀਂ, ਨਾ ਹੀ ਇਹ ਮਸਲੇ ਦੀ ਸੰਜੀਦਗੀ ਨੂੰ ਸਮਝ ਰਹੇ ਆ। ਅਸੀਂ ਇਹਨਾਂ ਨੂੰ 2 ਵਜੇ ਤੱਕ ਦਾ ਸਮਾਂ ਦਿੱਤਾ ਕਿ ਜੇਕਰ ਵਾਈਸ ਚਾਂਸਲਰ ਇਸ ਮਸਲੇ ਦੀ ਗੰਭੀਰਤਾ ਨੂੰ ਸਮਝਦਾ, ਜ਼ਿੰਮੇਵਾਰੀ ਸਮਝਦਾ, ਗਲਤੀ ਵੀ ਮੰਨਦਾ, ਤੇ ਜ਼ਿੰਮੇਵਾਰੀ ਕਿਹਦੀ ਤੈਅ ਕਰੂਗਾ? ਜਾਂ ਤਾਂ ਉਹਨਾਂ ਅਧਿਕਾਰੀਆਂ ਤੇ, ਜਿਹੜਾ ਇਕੋਲੋਜੀ ਵਿਭਾਗ ਦਾ ਮੁਖੀ ਆ, ਜਿਹੜਾ ਕਹਿੰਦਾ ਕਿ ਇਸ ਤਰੀਕੇ ਦੇ ਨਾਲ ਧੂੰਆਂ ਨਹੀਂ ਹੁੰਦਾ, ਪ੍ਰਦੂਸ਼ਣ ਨਹੀਂ ਹੁੰਦਾ, ਉਹਨੇ ਕੋਈ ਲਿਖ ਕੇ ਦੱਸਿਆ ਤਾਂ ਹੋਊਗਾ ਵੀ ਇਹ ਕਾਗਜ਼ ਕਿੰਨੇ ਚਿਰ ਚ ਗਲਣਾ, ਇਹ ਕਿੰਨਾ ਚਿਰ ਪਾਣੀ 'ਚ ਪਿਆ ਰਹੂਗਾ।
ਕਹਿੰਦੇ ਜੀ ਲਿਖਤੀ ਕੁਝ ਨਹੀਂ ਹੋਇਆ, ਸਿਰਫ ਗੱਲਬਾਤ ਦੇ ਨਾਲ ਇਹ ਕੰਮ ਸ਼ੁਰੂ ਕੀਤਾ। ਫਿਰ ਵਾਈਸ ਚਾਂਸਲਰ ਸਾਹਿਬ ਜ਼ਿੰਮੇਵਾਰ ਨੇ, ਜਾਂ ਤਾਂ ਇਹ ਅਸਤੀਫਾ ਦੇ ਦੇਣ ਨੈਤਿਕਤਾ ਦੇ ਆਧਾਰ ਦੇ ਉੱਤੇ, ਕਿਉਂਕਿ ਕਿਤੇ ਕੋਈ ਘਟਨਾ ਵਾਪਰ ਜਾਏ, ਮੁਖੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਦੀ, ਤੇ ਵੀਸੀ ਸਾਹਿਬ ਨੂੰ ਇਸ ਚੀਜ਼ ਤੇ ਅਸਤੀਫਾ ਦੇਣਾ ਚਾਹੀਦਾ ਜਾਂ ਉਹਨਾਂ ਅਧਿਕਾਰੀਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ। ਇਹ ਹੁਣ ਤੁਸੀਂ ਤੈਅ ਕਰਨਾ ਕਿ ਅਸੀਂ ਕਿੰਨਾ ਚਿਰ ਲਈ ਬਹਿਣਾ, ਕਿੰਨੇ ਲੰਮੇ ਸਮੇਂ ਲਈ ਬਹਿਣਾ। ਤੁਹਾਡੇ ਮੋਢਿਆਂ ਤੇ ਅੱਜ ਬੜੀ ਵੱਡੀ ਜ਼ਿੰਮੇਵਾਰੀ ਆ। ਆਪਣੇ ਮੋਢੇ ਤਗੜੇ ਕਰ ਲਓ, ਮਨ ਪੱਕੇ ਕਰ ਲਓ। ਇਹ ਸੰਘਰਸ਼ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਦਿਨ 'ਚ ਖਤਮ ਹੋ ਜਾਊਗਾ। ਇਹਨੂੰ ਕਿੰਨੇ ਦਿਨ ਲੱਗਣੇ ਆ, ਕਿੰਨੇ ਮਹੀਨੇ ਲੱਗਣੇ ਆ, ਉਹਦੇ ਲਈ ਆਪਣੇ ਮਨ ਪੱਕੇ ਕਰ ਲਓ। ਪਰ ਅਸੀਂ ਇਹਨਾਂ ਅਧਿਕਾਰੀਆਂ ਦੇ ਉੱਤੇ ਜਿੰਨਾ ਚਿਰ ਕਾਰਵਾਈ ਨਹੀਂ ਹੋ ਜਾਂਦੀ, ਓਨਾ ਚਿਰ ਤੱਕ ਇਹ ਮੋਰਚਾ ਇੱਥੋਂ ਨਹੀਂ ਚੁੱਕਾਂਗੇ। ਪਿਛਲੇ 3 ਘੰਟਿਆਂ ਤੋਂ ਅੰਦਰ ਮੀਟਿੰਗ ਚੱਲ ਰਹੀ ਹੈ, ਪਰ ਯੂਨੀਵਰਸਿਟੀ ਪ੍ਰਸ਼ਾਸਨ ਗੱਲ ਕਿਸੇ ਪਾਸੇ ਲਾਉਣ ਨੂੰ ਤਿਆਰ ਨਹੀਂ ਹੈ। ਇਹ ਮਸਲਾ ਸਮਝ ਰਿਹਾ ਕਿ ਸ਼ਾਇਦ ਕਿਸੇ ਕਿਤਾਬ ਦਾ ਘਪਲਾ ਹੋ ਗਿਆ, ਸ਼ਾਇਦ ਕਿਸੇ ਕੰਟੀਨ ਦੇ ਮਸਲੇ 'ਚ ਘਪਲਾ ਹੋ ਗਿਆ। ਉਸ ਤਰੀਕੇ ਨਾਲ ਕਮੇਟੀ ਬਣਾਈ ਜਾਊਗੀ, ਜਾਂਚ ਕੀਤੀ ਜਾਊਗੀ, ਮਾਫੀ ਮੰਗਵਾਈ ਜਾਊਗੀ ਤੇ ਗੱਲ ਖਤਮ ਹੋ ਜਾਊਗੀ। ਇਹ ਅਸੀਂ ਸਾਰੇ ਸਮਝਦੇ ਹਾਂ ਕਿ ਮਹਾਨ ਕੋਸ਼ ਦੀ ਮਹੱਤਤਾ ਸਾਡੇ ਲਈ ਕਿੰਨੀ ਕੁ ਜ਼ਿਆਦਾ ਹੈ। ਅਸੀਂ ਜਦੋਂ ਵੀ ਗੁਰਬਾਣੀ ਦਾ ਪਾਠ ਕਰਦੇ ਹਾਂ, ਕਿਸੇ ਸ਼ਬਦ ਦਾ ਅਰਥ ਪਤਾ ਨਾ ਲੱਗੇ, ਉਸੇ ਵੇਲੇ ਮਹਾਨ ਕੋਸ਼ ਖੋਲ੍ਹਦੇ ਹਾਂ। ਇਸ ਯੂਨੀਵਰਸਿਟੀ ਨੇ ਪ੍ਰੋਜੈਕਟ ਫੜਿਆ ਕਿ ਅਸੀਂ ਮਹਾਨ ਕੋਸ਼ ਤਿਆਰ ਕਰਕੇ ਦਿਆਂਗੇ। 35,000 ਗਲਤੀ ਕਰ ਦਿੱਤੀ, 35,000। ਇਹ ਗਲਤੀ ਨਹੀਂ ਕਹੀ ਜਾ ਸਕਦੀ, ਇਹ ਸਿੱਧੀ ਸਿੱਧੀ ਸਾਜ਼ਿਸ਼ ਹੈ, ਕਿਉਂਕਿ ਇਹਦੀ ਵਰਤੋਂ ਸਿੱਖ ਵਿਦਿਆਰਥੀ ਕਰਦੇ ਆ। ਪੀੜ੍ਹੀਆਂ ਨੇ ਇਸ ਗ੍ਰੰਥ ਨੂੰ ਸਾਂਭਣਾ ਤੇ ਪੜ੍ਹਨਾ ਹੁੰਦਾ ਆ, ਪਰ ਇਹ ਸਾਜ਼ਿਸ਼ੀ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਤੋਂ ਗ੍ਰੰਥ ਨੂੰ ਗਾਲਣਾ ਸ਼ੁਰੂ ਕਰਤਾ। ਅੱਜ ਸਿੱਧੇ ਰੂਪ ਦੇ ਵਿੱਚ ਪਾਣੀ ਦੇ ਵਿੱਚ ਸੁੱਟ ਕੇ ਤੁਹਾਡੀ ਅਣਖ ਤੇ ਗੈਰਤ ਨੂੰ ਲਲਕਾਰਿਆ ਕਿ ਤੁਸੀਂ ਬੋਲਦੇ ਕਿ ਨਹੀਂ ਬੋਲਦੇ। ਇੰਨੇ ਸਾਲਾਂ 'ਚ ਕਰੋੜਾਂ ਦਾ ਘਪਲਾ ਕੀਤਾ, ਕਿੰਨੇ ਬੰਦੇ ਸਨ ਇਸ ਚੀਜ਼ ਦੇ ਵਿੱਚ ਇਨਵੋਲਵ, ਕਿਸੇ ਦਾ ਨਾਂ ਨਹੀਂ ਦੱਸਿਆ ਗਿਆ। ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਉਹਨਾਂ ਤੇ ਕੀ ਕਾਰਵਾਈ ਹੋਈ? ਅੱਜ ਸਿੱਧੇ ਰੂਪ ਦੇ ਵਿੱਚ ਪਾਣੀ 'ਚ ਸੁੱਟ ਕੇ ਇਹ ਬੇਅਦਬੀ ਕੀਤੀ ਗਈ ਆ ਤੇ ਨਾਲ ਸਾਨੂੰ ਸਵਾਲ ਪਾਇਆ ਗਿਆ ਕਿ ਸਿੱਖੋ ਜਿਉਂਦੇ ਜੇ ਕਿ ਮਰ ਗਏ ਜੇ? ਇਹ ਅਸੀਂ ਜਵਾਬ ਦੇਣਾ ਕਿ ਅਸੀਂ ਜਿਉਂਦੇ ਆ, ਅਸੀਂ ਪੁੱਛਾਂਗੇ ਤੁਹਾਨੂੰ ਤੇ ਇਹਦਾ ਇਨਸਾਫ ਵੀ ਲਵਾਂਗੇ। ਪੁਲਿਸ ਪ੍ਰਸ਼ਾਸਨ ਨੇ ਪਰਚਾ ਦਰਜ ਕਰ ਦਿੱਤਾ, ਪਰ ਕੋਈ ਕਾਰਵਾਈ ਨਹੀਂ ਕੀਤੀ। ਕਹਿੰਦੇ ਗ੍ਰਿਫਤਾਰੀ ਓਨਾ ਚਿਰ ਤੱਕ ਨਹੀਂ ਪੈਣੀ ਜਿੰਨਾ ਚਿਰ ਤੱਕ ਤੁਹਾਡੀ ਆਪਸ ਦੇ ਵਿੱਚ ਗੱਲਬਾਤ ਨਹੀਂ ਹੁੰਦੀ ਜਾਂ ਯੂਨੀਵਰਸਿਟੀ ਦੀ ਕਮੇਟੀ ਕੋਈ ਰਿਪੋਰਟ ਨਹੀਂ ਬਣਾ ਕੇ ਦਿੰਦੀ। ਮੰਨ ਲਓ ਯੂਨੀਵਰਸਿਟੀ ਦੀ ਕਮੇਟੀ ਬਣਦੀ ਆ, ਦੋ ਬੰਦੇ ਮੁਆਫੀ ਮੰਗ ਲੈਂਦੇ ਆ, ਗੱਲ ਖਤਮ ਹੋ ਜਾਂਦੀ ਆ। ਕੀ ਸਾਡੀ ਸਮੱਸਿਆ ਦਾ ਹੱਲ ਹੋਊਗਾ ਇਹਦੇ ਨਾਲ?
ਕੀ ਦੁਬਾਰੇ ਮਹਾਨ ਕੋਸ਼ ਛਪੂਗਾ? ਸਾਡੇ ਹੱਥਾਂ 'ਚੋਂ ਕਿਤਾਬਾਂ ਆਉਣਗੀਆਂ? ਨਹੀਂ ਆਉਣਗੀਆਂ ਤੇ ਨਾ ਹੀ ਕੋਈ ਹੋਰ ਯੂਨੀਵਰਸਿਟੀ ਛਾਪਣ ਦਾ ਹੀਆ ਕਰੂਗੀ। ਜਿਹੜਾ ਬੱਜਰ ਪਾਪ ਇਹਨਾਂ ਨੇ ਕੀਤਾ, ਸਾਡੇ ਸਾਹਿਤ ਨੂੰ ਖਤਮ ਕੀਤਾ ਜਾ ਰਿਹਾ। ਕੀ ਹਮੇਸ਼ਾ ਸਾਡੇ ਧਰਮ ਬਾਰੇ ਲਿਖਣ ਲੱਗੇ ਗਲਤੀਆਂ ਹੁੰਦੀਆਂ, ਕਿਸੇ ਹੋਰ ਬਾਰੇ ਨਹੀਂ ਹੁੰਦੀਆਂ? ਸਾਨੂੰ ਸਾਰਿਆਂ ਨੂੰ ਪਤਾ, ਕਿਤੇ ਵੀ ਬੇਅਦਬੀ ਹੁੰਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਆਉਂਦੀ ਆ ਇੱਕ, ਇੱਕ ਪਾਸਿਓਂ ਪੁਲਿਸ ਆਉਂਦੀ ਆ, ਉਹ ਕਹਿ ਦਿੰਦੇ ਜੀ ਛੇਤੀ ਛੇਤੀ ਸਰੂਪ ਗੋਇੰਦਵਾਲ ਸਾਹਿਬ ਪਹੁੰਚਾ ਦਿਓ, ਉਹਦੇ ਤੋਂ ਬਾਅਦ ਗੱਲ ਖਤਮ ਹੋ ਜਾਂਦੀ ਹੈ। 295 ਏ ਦੇ ਤਹਿਤ ਬਹੁਤ ਸਾਰੇ ਮੁਕੱਦਮੇ ਨੇ ਜਿਨ੍ਹਾਂ ਦੇ ਵਿੱਚ ਸੈਂਕਸ਼ਨ ਹੋਮ ਮਿਨਿਸਟਰੀ ਤੋਂ ਆਉਣੀ ਹੁੰਦੀ ਆ, ਪਰ ਬਹੁਤਿਆਂ ਮੁਕੱਦਮਿਆਂ ਦੇ ਵਿੱਚ ਸੈਂਕਸ਼ਨ ਨਹੀਂ ਆਉਂਦੀ, ਉਹ ਕੇਸ ਉਵੇਂ ਹੀ ਖਤਮ ਹੋ ਜਾਂਦੇ, ਦੂਜੇ ਦਿਨ ਜ਼ਮਾਨਤ ਹੋ ਜਾਂਦੀ ਆ। ਸਾਡੀਆਂ ਭਾਵਨਾਵਾਂ ਦਾ ਕੀ? ਉਹਨਾਂ ਦੀ ਗੱਲ ਕੌਣ ਕਰੂਗਾ? ਅਸੀਂ ਪਿਛਲੇ 3 ਘੰਟਿਆਂ ਤੋਂ ਸਮਝਾ ਰਹੇ ਹਾਂ ਕਿ ਜ਼ਿੰਮੇਦਾਰ ਅਧਿਕਾਰੀਆਂ ਨੂੰ ਸਸਪੈਂਡ ਕਰੋ। ਕਮਿਟਮੈਂਟ ਵੀ ਹੋ ਗਈ, ਐਸਪੀ ਸਾਹਿਬ ਦੇ ਸਾਹਮਣੇ ਵੀ ਗੱਲ ਹੋ ਗਈ ਕਿ ਸਸਪੈਂਡ ਕਰਾਂਗੇ, ਪਰ 3 ਘੰਟੇ ਹੋ ਗਏ, ਪਤਾ ਨਹੀਂ ਕਿਹਦਾ ਦਬਾਅ, ਕਿਹੜੀ ਏਜੰਸੀ ਦਾ ਪ੍ਰੈਸ਼ਰ ਹੈ ਇਹਨਾਂ ਉੱਪਰ ਕਿ ਉਹਨਾਂ ਉੱਪਰ ਕਾਰਵਾਈ ਨਹੀਂ ਹੋ ਰਹੀ, ਸਸਪੈਂਡ ਨਹੀਂ ਕੀਤਾ ਜਾ ਰਿਹਾ। ਵੀਸੀ ਸਾਹਿਬ ਕਹਿ ਰਹੇ ਆ ਕਿ ਉਹਨਾਂ ਨੂੰ ਅਹੁਦਿਆਂ ਤੋਂ ਹਟਾਇਆ ਜਾਊਗਾ। ਅਹੁਦਾ ਤਾਂ ਹੁੰਦਾ ਹੀ ਟੈਂਪਰੇਰੀ ਹੈ। ਕੋਈ ਪ੍ਰੋਫੈਸਰ 3 ਸਾਲ ਲਈ ਹੈੱਡ ਬਣਦਾ, ਕੋਈ 2 ਮਹੀਨਿਆਂ ਲਈ ਬਣਦਾ, ਕੋਈ 4 ਮਹੀਨਿਆਂ ਲਈ ਬਣਦਾ। ਅੱਜ ਹਟਾ ਦਿਓਗੇ, ਬਾਅਦ 'ਚ ਦੂਜੇ ਪਾਸੇ ਅਹੁਦਾ ਦੇ ਦਿਓਗੇ। ਇਹ ਮਸਲੇ ਦਾ ਹੱਲ ਨਹੀਂ, ਨਾ ਹੀ ਇਹ ਮਸਲੇ ਦੀ ਸੰਜੀਦਗੀ ਨੂੰ ਸਮਝ ਰਹੇ ਆ। ਅਸੀਂ ਇਹਨਾਂ ਨੂੰ 2 ਵਜੇ ਤੱਕ ਦਾ ਸਮਾਂ ਦਿੱਤਾ ਕਿ ਜੇਕਰ ਵਾਈਸ ਚਾਂਸਲਰ ਇਸ ਮਸਲੇ ਦੀ ਗੰਭੀਰਤਾ ਨੂੰ ਸਮਝਦਾ, ਜ਼ਿੰਮੇਵਾਰੀ ਸਮਝਦਾ, ਗਲਤੀ ਵੀ ਮੰਨਦਾ, ਤੇ ਜ਼ਿੰਮੇਵਾਰੀ ਕਿਹਦੀ ਤੈਅ ਕਰੂਗਾ? ਜਾਂ ਤਾਂ ਉਹਨਾਂ ਅਧਿਕਾਰੀਆਂ ਤੇ, ਜਿਹੜਾ ਇਕੋਲੋਜੀ ਵਿਭਾਗ ਦਾ ਮੁਖੀ ਆ, ਜਿਹੜਾ ਕਹਿੰਦਾ ਕਿ ਇਸ ਤਰੀਕੇ ਦੇ ਨਾਲ ਧੂੰਆਂ ਨਹੀਂ ਹੁੰਦਾ, ਪ੍ਰਦੂਸ਼ਣ ਨਹੀਂ ਹੁੰਦਾ, ਉਹਨੇ ਕੋਈ ਲਿਖ ਕੇ ਦੱਸਿਆ ਤਾਂ ਹੋਊਗਾ ਵੀ ਇਹ ਕਾਗਜ਼ ਕਿੰਨੇ ਚਿਰ ਚ ਗਲਣਾ, ਇਹ ਕਿੰਨਾ ਚਿਰ ਪਾਣੀ 'ਚ ਪਿਆ ਰਹੂਗਾ। ਕਹਿੰਦੇ ਜੀ ਲਿਖਤੀ ਕੁਝ ਨਹੀਂ ਹੋਇਆ, ਸਿਰਫ ਗੱਲਬਾਤ ਦੇ ਨਾਲ ਇਹ ਕੰਮ ਸ਼ੁਰੂ ਕੀਤਾ। ਫਿਰ ਵਾਈਸ ਚਾਂਸਲਰ ਸਾਹਿਬ ਜ਼ਿੰਮੇਵਾਰ ਨੇ, ਜਾਂ ਤਾਂ ਇਹ ਅਸਤੀਫਾ ਦੇ ਦੇਣ ਨੈਤਿਕਤਾ ਦੇ ਆਧਾਰ ਦੇ ਉੱਤੇ, ਕਿਉਂਕਿ ਕਿਤੇ ਕੋਈ ਘਟਨਾ ਵਾਪਰ ਜਾਏ, ਮੁਖੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਦੀ, ਤੇ ਵੀਸੀ ਸਾਹਿਬ ਨੂੰ ਇਸ ਚੀਜ਼ ਤੇ ਅਸਤੀਫਾ ਦੇਣਾ ਚਾਹੀਦਾ ਜਾਂ ਉਹਨਾਂ ਅਧਿਕਾਰੀਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ। ਇਹ ਹੁਣ ਤੁਸੀਂ ਤੈਅ ਕਰਨਾ ਕਿ ਅਸੀਂ ਕਿੰਨਾ ਚਿਰ ਲਈ ਬਹਿਣਾ, ਕਿੰਨੇ ਲੰਮੇ ਸਮੇਂ ਲਈ ਬਹਿਣਾ। ਤੁਹਾਡੇ ਮੋਢਿਆਂ ਤੇ ਅੱਜ ਬੜੀ ਵੱਡੀ ਜ਼ਿੰਮੇਵਾਰੀ ਆ। ਆਪਣੇ ਮੋਢੇ ਤਗੜੇ ਕਰ ਲਓ, ਮਨ ਪੱਕੇ ਕਰ ਲਓ। ਇਹ ਸੰਘਰਸ਼ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਦਿਨ 'ਚ ਖਤਮ ਹੋ ਜਾਊਗਾ। ਇਹਨੂੰ ਕਿੰਨੇ ਦਿਨ ਲੱਗਣੇ ਆ, ਕਿੰਨੇ ਮਹੀਨੇ ਲੱਗਣੇ ਆ, ਉਹਦੇ ਲਈ ਆਪਣੇ ਮਨ ਪੱਕੇ ਕਰ ਲਓ। ਪਰ ਅਸੀਂ ਇਹਨਾਂ ਅਧਿਕਾਰੀਆਂ ਦੇ ਉੱਤੇ ਜਿੰਨਾ ਚਿਰ ਕਾਰਵਾਈ ਨਹੀਂ ਹੋ ਜਾਂਦੀ, ਓਨਾ ਚਿਰ ਤੱਕ ਇਹ ਮੋਰਚਾ ਇੱਥੋਂ ਨਹੀਂ ਚੁੱਕਾਂਗੇ। ਪਿਛਲੇ 3 ਘੰਟਿਆਂ ਤੋਂ ਅੰਦਰ ਮੀਟਿੰਗ ਚੱਲ ਰਹੀ ਹੈ।
ਪਰ ਯੂਨੀਵਰਸਿਟੀ ਪ੍ਰਸ਼ਾਸਨ ਗੱਲ ਕਿਸੇ ਪਾਸੇ ਲਾਉਣ ਨੂੰ ਤਿਆਰ ਨਹੀਂ ਹੈ। ਇਹ ਮਸਲਾ ਸਮਝ ਰਿਹਾ ਕਿ ਸ਼ਾਇਦ ਕਿਸੇ ਕਿਤਾਬ ਦਾ ਘਪਲਾ ਹੋ ਗਿਆ, ਸ਼ਾਇਦ ਕਿਸੇ ਕੰਟੀਨ ਦੇ ਮਸਲੇ 'ਚ ਘਪਲਾ ਹੋ ਗਿਆ। ਉਸ ਤਰੀਕੇ ਨਾਲ ਕਮੇਟੀ ਬਣਾਈ ਜਾਊਗੀ, ਜਾਂਚ ਕੀਤੀ ਜਾਊਗੀ, ਮਾਫੀ ਮੰਗਵਾਈ ਜਾਊਗੀ ਤੇ ਗੱਲ ਖਤਮ ਹੋ ਜਾਊਗੀ। ਇਹ ਅਸੀਂ ਸਾਰੇ ਸਮਝਦੇ ਹਾਂ ਕਿ ਮਹਾਨ ਕੋਸ਼ ਦੀ ਮਹੱਤਤਾ ਸਾਡੇ ਲਈ ਕਿੰਨੀ ਕੁ ਜ਼ਿਆਦਾ ਹੈ। ਅਸੀਂ ਜਦੋਂ ਵੀ ਗੁਰਬਾਣੀ ਦਾ ਪਾਠ ਕਰਦੇ ਹਾਂ, ਕਿਸੇ ਸ਼ਬਦ ਦਾ ਅਰਥ ਪਤਾ ਨਾ ਲੱਗੇ, ਉਸੇ ਵੇਲੇ ਮਹਾਨ ਕੋਸ਼ ਖੋਲ੍ਹਦੇ ਹਾਂ। ਇਸ ਯੂਨੀਵਰਸਿਟੀ ਨੇ ਪ੍ਰੋਜੈਕਟ ਫੜਿਆ ਕਿ ਅਸੀਂ ਮਹਾਨ ਕੋਸ਼ ਤਿਆਰ ਕਰਕੇ ਦਿਆਂਗੇ। 35,000 ਗਲਤੀ ਕਰ ਦਿੱਤੀ, 35,000। ਇਹ ਗਲਤੀ ਨਹੀਂ ਕਹੀ ਜਾ ਸਕਦੀ, ਇਹ ਸਿੱਧੀ ਸਿੱਧੀ ਸਾਜ਼ਿਸ਼ ਹੈ, ਕਿਉਂਕਿ ਇਹਦੀ ਵਰਤੋਂ ਸਿੱਖ ਵਿਦਿਆਰਥੀ ਕਰਦੇ ਆ। ਪੀੜ੍ਹੀਆਂ ਨੇ ਇਸ ਗ੍ਰੰਥ ਨੂੰ ਸਾਂਭਣਾ ਤੇ ਪੜ੍ਹਨਾ ਹੁੰਦਾ ਆ, ਪਰ ਇਹ ਸਾਜ਼ਿਸ਼ੀ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਤੋਂ ਗ੍ਰੰਥ ਨੂੰ ਗਾਲਣਾ ਸ਼ੁਰੂ ਕਰਤਾ। ਅੱਜ ਸਿੱਧੇ ਰੂਪ ਦੇ ਵਿੱਚ ਪਾਣੀ ਦੇ ਵਿੱਚ ਸੁੱਟ ਕੇ ਤੁਹਾਡੀ ਅਣਖ ਤੇ ਗੈਰਤ ਨੂੰ ਲਲਕਾਰਿਆ ਕਿ ਤੁਸੀਂ ਬੋਲਦੇ ਕਿ ਨਹੀਂ ਬੋਲਦੇ। ਇੰਨੇ ਸਾਲਾਂ 'ਚ ਕਰੋੜਾਂ ਦਾ ਘਪਲਾ ਕੀਤਾ, ਕਿੰਨੇ ਬੰਦੇ ਸਨ ਇਸ ਚੀਜ਼ ਦੇ ਵਿੱਚ ਇਨਵੋਲਵ, ਕਿਸੇ ਦਾ ਨਾਂ ਨਹੀਂ ਦੱਸਿਆ ਗਿਆ। ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਉਹਨਾਂ ਤੇ ਕੀ ਕਾਰਵਾਈ ਹੋਈ? ਅੱਜ ਸਿੱਧੇ ਰੂਪ ਦੇ ਵਿੱਚ ਪਾਣੀ 'ਚ ਸੁੱਟ ਕੇ ਇਹ ਬੇਅਦਬੀ ਕੀਤੀ ਗਈ ਆ ਤੇ ਨਾਲ ਸਾਨੂੰ ਸਵਾਲ ਪਾਇਆ ਗਿਆ ਕਿ ਸਿੱਖੋ ਜਿਉਂਦੇ ਜੇ ਕਿ ਮਰ ਗਏ ਜੇ? ਇਹ ਅਸੀਂ ਜਵਾਬ ਦੇਣਾ ਕਿ ਅਸੀਂ ਜਿਉਂਦੇ ਆਂ, ਅਸੀਂ ਪੁੱਛਾਂਗੇ ਤੁਹਾਨੂੰ ਤੇ ਇਹਦਾ ਇਨਸਾਫ ਵੀ ਲਵਾਂਗੇ। ਪੁਲਿਸ ਪ੍ਰਸ਼ਾਸਨ ਨੇ ਪਰਚਾ ਦਰਜ ਕਰ ਦਿੱਤਾ, ਪਰ ਕੋਈ ਕਾਰਵਾਈ ਨਹੀਂ ਕੀਤੀ। ਕਹਿੰਦੇ ਗ੍ਰਿਫਤਾਰੀ ਓਨਾ ਚਿਰ ਤੱਕ ਨਹੀਂ ਪੈਣੀ ਜਿੰਨਾ ਚਿਰ ਤੱਕ ਤੁਹਾਡੀ ਆਪਸ ਦੇ ਵਿੱਚ ਗੱਲਬਾਤ ਨਹੀਂ ਹੁੰਦੀ ਜਾਂ ਯੂਨੀਵਰਸਿਟੀ ਦੀ ਕਮੇਟੀ ਕੋਈ ਰਿਪੋਰਟ ਨਹੀਂ ਬਣਾ ਕੇ ਦਿੰਦੀ। ਮੰਨ ਲਓ ਯੂਨੀਵਰਸਿਟੀ ਦੀ ਕਮੇਟੀ ਬਣਦੀ ਆ, ਦੋ ਬੰਦੇ ਮੁਆਫੀ ਮੰਗ ਲੈਂਦੇ ਆ, ਗੱਲ ਖਤਮ ਹੋ ਜਾਂਦੀ ਆ। ਕੀ ਸਾਡੀ ਸਮੱਸਿਆ ਦਾ ਹੱਲ ਹੋਊਗਾ ਇਹਦੇ ਨਾਲ? ਕੀ ਦੁਬਾਰੇ ਮਹਾਨ ਕੋਸ਼ ਛਪੂਗਾ? ਸਾਡੇ ਹੱਥਾਂ 'ਚ ਉਹ ਕਿਤਾਬਾਂ ਆਉਣਗੀਆਂ? ਨਹੀਂ ਆਉਣਗੀਆਂ ਤੇ ਨਾ ਹੀ ਕੋਈ ਹੋਰ ਯੂਨੀਵਰਸਿਟੀ ਛਾਪਣ ਦਾ ਹੀਆ ਕਰੂਗੀ, ਜਿਹੜਾ ਬੰਜਰ ਪਾਪ ਇਹਨਾਂ ਨੇ ਕੀਤਾ। ਸਾਡੇ ਸਾਹਿਤ ਨੂੰ ਖਤਮ ਕੀਤਾ ਜਾ ਰਿਹਾ। ਕੀ ਹਮੇਸ਼ਾ ਸਾਡੇ ਧਰਮ ਬਾਰੇ ਲਿਖਣ ਲੱਗੇ ਗਲਤੀਆਂ ਹੁੰਦੀਆਂ, ਕਿਸੇ ਹੋਰ ਬਾਰੇ ਨਹੀਂ ਹੁੰਦੀਆਂ? ਸਾਨੂੰ ਸਾਰਿਆਂ ਨੂੰ ਪਤਾ, ਕਿਤੇ ਵੀ ਬੇਅਦਬੀ ਹੁੰਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਆਉਂਦੀ ਆ ਇੱਕ, ਇੱਕ ਪਾਸਿਓਂ ਪੁਲਿਸ ਆਉਂਦੀ ਆ, ਉਹ ਕਹਿ ਦਿੰਦੇ ਜੀ ਛੇਤੀ ਛੇਤੀ ਸਰੂਪ ਗੋਇੰਦਵਾਲ ਸਾਹਿਬ ਪਹੁੰਚਾ ਦਿਓ, ਉਹਦੇ ਤੋਂ ਬਾਅਦ ਗੱਲ ਖਤਮ ਹੋ ਜਾਂਦੀ ਹੈ। 295 ਏ ਦੇ ਤਹਿਤ ਬਹੁਤ ਸਾਰੇ ਮੁਕੱਦਮੇ ਨੇ ਜਿਨ੍ਹਾਂ ਦੇ ਵਿੱਚ ਸੈਂਕਸ਼ਨ ਹੋਮ ਮਿਨਿਸਟਰੀ ਤੋਂ ਆਉਣੀ ਹੁੰਦੀ ਆ, ਪਰ ਬਹੁਤਿਆਂ ਮੁਕੱਦਮਿਆਂ ਦੇ ਵਿੱਚ ਸੈਂਕਸ਼ਨ ਨਹੀਂ ਆਉਂਦੀ, ਉਹ ਕੇਸ ਉਵੇਂ ਹੀ ਖਤਮ ਹੋ ਜਾਂਦੇ, ਦੂਜੇ ਦਿਨ ਜ਼ਮਾਨਤ ਹੋ ਜਾਂਦੀ ਆ। ਸਾਡੀਆਂ ਭਾਵਨਾਵਾਂ ਦਾ ਕੀ? ਉਹਨਾਂ ਦੀ ਗੱਲ ਕੌਣ ਕਰੂਗਾ? ਅਸੀਂ ਪਿਛਲੇ 3 ਘੰਟਿਆਂ ਤੋਂ ਸਮਝਾ ਰਹੇ ਹਾਂ ਕਿ ਜ਼ਿੰਮੇਦਾਰ ਅਧਿਕਾਰੀਆਂ ਨੂੰ ਸਸਪੈਂਡ ਕਰੋ। ਕਮਿਟਮੈਂਟ ਵੀ ਹੋ ਗਈ, ਐਸਪੀ ਸਾਹਿਬ ਦੇ ਸਾਹਮਣੇ ਵੀ ਗੱਲ ਹੋ ਗਈ ਕਿ ਸਸਪੈਂਡ ਕਰਾਂਗੇ, ਪਰ 3 ਘੰਟੇ ਹੋ ਗਏ, ਪਤਾ ਨਹੀਂ ਕਿਹਦਾ ਦਬਾਅ, ਕਿਹੜੀ ਏਜੰਸੀ ਦਾ ਪ੍ਰੈਸ਼ਰ ਹੈ ਇਹਨਾਂ ਉੱਪਰ ਕਿ ਉਹਨਾਂ ਉੱਪਰ ਕਾਰਵਾਈ ਨਹੀਂ ਹੋ ਰਹੀ, ਸਸਪੈਂਡ ਨਹੀਂ ਕੀਤਾ ਜਾ ਰਿਹਾ। ਵੀਸੀ ਸਾਹਿਬ ਕਹਿ ਰਹੇ ਆ ਕਿ ਉਹਨਾਂ ਨੂੰ ਅਹੁਦਿਆਂ ਤੋਂ ਹਟਾਇਆ ਜਾਊਗਾ। ਅਹੁਦਾ ਤਾਂ ਹੁੰਦਾ ਹੀ ਟੈਂਪਰੇਰੀ ਹੈ। ਕੋਈ ਪ੍ਰੋਫੈਸਰ 3 ਸਾਲ ਲਈ ਹੈੱਡ ਬਣਦਾ, ਕੋਈ 2 ਮਹੀਨਿਆਂ ਲਈ ਬਣਦਾ, ਕੋਈ 4 ਮਹੀਨਿਆਂ ਲਈ ਬਣਦਾ। ਅੱਜ ਹਟਾ ਦਿਓਗੇ, ਬਾਅਦ 'ਚ ਦੂਜੇ ਪਾਸੇ ਅਹੁਦਾ ਦੇ ਦਿਓਗੇ। ਇਹ ਮਸਲੇ ਦਾ ਹੱਲ ਨਹੀਂ, ਨਾ ਹੀ ਇਹ ਮਸਲੇ ਦੀ ਸੰਜੀਦਗੀ ਨੂੰ ਸਮਝ ਰਹੇ ਆ। ਅਸੀਂ ਇਹਨਾਂ ਨੂੰ 2 ਵਜੇ ਤੱਕ ਦਾ ਸਮਾਂ ਦਿੱਤਾ ਕਿ ਜੇਕਰ ਵਾਈਸ ਚਾਂਸਲਰ ਇਸ ਮਸਲੇ ਦੀ ਗੰਭੀਰਤਾ ਨੂੰ ਸਮਝਦਾ, ਜ਼ਿੰਮੇਵਾਰੀ ਸਮਝਦਾ, ਗਲਤੀ ਵੀ ਮੰਨਦਾ, ਤੇ ਜ਼ਿੰਮੇਵਾਰੀ ਕਿਹਦੀ ਤੈਅ ਕਰੂਗਾ? ਜਾਂ ਤਾਂ ਉਹਨਾਂ ਅਧਿਕਾਰੀਆਂ ਤੇ, ਜਿਹੜਾ ਇਕੋਲੋਜੀ ਵਿਭਾਗ ਦਾ ਮੁਖੀ ਆ, ਜਿਹੜਾ ਕਹਿੰਦਾ ਕਿ ਇਸ ਤਰੀਕੇ ਦੇ ਨਾਲ ਧੂੰਆਂ ਨਹੀਂ ਹੁੰਦਾ, ਪ੍ਰਦੂਸ਼ਣ ਨਹੀਂ ਹੁੰਦਾ, ਉਹਨੇ ਕੋਈ ਲਿਖ ਕੇ ਦੱਸਿਆ ਤਾਂ ਹੋਊਗਾ ਵੀ ਇਹ ਕਾਗਜ਼ ਕਿੰਨੇ ਚਿਰ 'ਚ ਗਲਣਾ, ਇਹ ਕਿੰਨਾ ਚਿਰ ਪਾਣੀ 'ਚ ਪਿਆ ਰਹੂਗਾ। ਕਹਿੰਦੇ ਜੀ ਲਿਖਤੀ ਕੁਝ ਨਹੀਂ ਹੋਇਆ, ਸਿਰਫ ਗੱਲਬਾਤ ਦੇ ਨਾਲ ਇਹ ਕੰਮ ਸ਼ੁਰੂ ਕੀਤਾ। ਫਿਰ ਵਾਈਸ ਚਾਂਸਲਰ ਸਾਹਿਬ ਜ਼ਿੰਮੇਵਾਰ ਨੇ, ਜਾਂ ਤਾਂ ਇਹ ਅਸਤੀਫਾ ਦੇ ਦੇਣ ਨੈਤਿਕਤਾ ਦੇ ਆਧਾਰ ਦੇ ਉੱਤੇ, ਕਿਉਂਕਿ ਕਿਤੇ ਕੋਈ ਘਟਨਾ ਵਾਪਰ ਜਾਏ, ਮੁਖੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਦੀ, ਤੇ ਵੀਸੀ ਸਾਹਿਬ ਨੂੰ ਇਸ ਚੀਜ਼ ਤੇ ਅਸਤੀਫਾ ਦੇਣਾ ਚਾਹੀਦਾ ਜਾਂ ਉਹਨਾਂ ਅਧਿਕਾਰੀਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ। ਇਹ ਹੁਣ ਤੁਸੀਂ ਤੈਅ ਕਰਨਾ ਕਿ ਅਸੀਂ ਕਿੰਨਾ ਚਿਰ ਲਈ ਬਹਿਣਾ, ਕਿੰਨੇ ਲੰਮੇ ਸਮੇਂ ਲਈ ਬਹਿਣਾ। ਤੁਹਾਡੇ ਮੋਢਿਆਂ ਤੇ ਅੱਜ ਬੜੀ ਵੱਡੀ ਜ਼ਿੰਮੇਵਾਰੀ ਆ। ਆਪਣੇ ਮੋਢੇ ਤਗੜੇ ਕਰ ਲਓ, ਮਨ ਪੱਕੇ ਕਰ ਲਓ। ਇਹ ਸੰਘਰਸ਼ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਦਿਨ 'ਚ ਖਤਮ ਹੋ ਜਾਊਗਾ। ਇਹਨੂੰ ਕਿੰਨੇ ਦਿਨ ਲੱਗਣੇ ਆ, ਕਿੰਨੇ ਮਹੀਨੇ ਲੱਗਣੇ ਆ, ਉਹਦੇ ਲਈ ਆਪਣੇ ਮਨ ਪੱਕੇ ਕਰ ਲਓ। ਪਰ ਅਸੀਂ ਇਹਨਾਂ ਅਧਿਕਾਰੀਆਂ ਦੇ ਉੱਤੇ ਜਿੰਨਾ ਚਿਰ ਕਾਰਵਾਈ ਨਹੀਂ ਹੋ ਜਾਂਦੀ, ਓਨਾ ਚਿਰ ਤੱਕ ਇਹ ਮੋਰਚਾ ਇੱਥੋਂ ਨਹੀਂ ਚੁੱਕਾਂਗੇ। ਪਿਛਲੇ 3 ਘੰਟਿਆਂ ਤੋਂ ਅੰਦਰ ਮੀਟਿੰਗ ਚੱਲ ਰਹੀ ਹੈ, ਪਰ ਯੂਨੀਵਰਸਿਟੀ ਪ੍ਰਸ਼ਾਸਨ ਗੱਲ ਕਿਸੇ ਪਾਸੇ ਲਾਉਣ ਨੂੰ ਤਿਆਰ ਨਹੀਂ ਹੈ। ਇਹ ਮਸਲਾ ਸਮਝ ਰਿਹਾ ਕਿ ਸ਼ਾਇਦ ਕਿਸੇ ਕਿਤਾਬ ਦਾ ਘਪਲਾ ਹੋ ਗਿਆ, ਸ਼ਾਇਦ ਕਿਸੇ ਕੰਟੀਨ ਦੇ ਮਸਲੇ 'ਚ ਘਪਲਾ ਹੋ ਗਿਆ। ਉਸ ਤਰੀਕੇ ਨਾਲ ਕਮੇਟੀ ਬਣਾਈ ਜਾਊਗੀ, ਜਾਂਚ ਕੀਤੀ ਜਾਊਗੀ, ਮਾਫੀ ਮੰਗਵਾਈ ਜਾਊਗੀ ਤੇ ਗੱਲ ਖਤਮ ਹੋ ਜਾਊਗੀ। ਇਹ ਅਸੀਂ ਸਾਰੇ ਸਮਝਦੇ ਹਾਂ ਕਿ ਮਹਾਨ ਕੋਸ਼ ਦੀ ਮਹੱਤਤਾ ਸਾਡੇ ਲਈ ਕਿੰਨੀ ਕੁ ਜ਼ਿਆਦਾ ਹੈ। ਅਸੀਂ ਜਦੋਂ ਵੀ ਗੁਰਬਾਣੀ ਦਾ ਪਾਠ ਕਰਦੇ ਹਾਂ, ਕਿਸੇ ਸ਼ਬਦ ਦਾ ਅਰਥ ਪਤਾ ਨਾ ਲੱਗੇ, ਉਸੇ ਵੇਲੇ ਮਹਾਨ ਕੋਸ਼ ਖੋਲ੍ਹਦੇ ਹਾਂ। ਇਸ ਯੂਨੀਵਰਸਿਟੀ ਨੇ ਪ੍ਰੋਜੈਕਟ ਫੜਿਆ ਕਿ ਅਸੀਂ ਮਹਾਨ ਕੋਸ਼ ਤਿਆਰ ਕਰਕੇ ਦਿਆਂਗੇ। 35,000 ਗਲਤੀ ਕਰ ਦਿੱਤੀ, 35,000। ਇਹ ਗਲਤੀ ਨਹੀਂ ਕਹੀ ਜਾ ਸਕਦੀ, ਇਹ ਸਿੱਧੀ ਸਿੱਧੀ ਸਾਜ਼ਿਸ਼ ਹੈ, ਕਿਉਂਕਿ ਇਹਦੀ ਵਰਤੋਂ ਸਿੱਖ ਵਿਦਿਆਰਥੀ ਕਰਦੇ ਆ। ਪੀੜ੍ਹੀਆਂ ਨੇ ਇਸ ਗ੍ਰੰਥ ਨੂੰ ਸਾਂਭਣਾ ਤੇ ਪੜ੍ਹਨਾ ਹੁੰਦਾ ਆ, ਪਰ ਇਹ ਸਾਜ਼ਿਸ਼ੀ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਤੋਂ ਗ੍ਰੰਥ ਨੂੰ ਗਾਲਣਾ ਸ਼ੁਰੂ ਕਰਤਾ। ਅੱਜ ਸਿੱਧੇ ਰੂਪ ਦੇ ਵਿੱਚ ਪਾਣੀ ਦੇ ਵਿੱਚ ਸੁੱਟ ਕੇ ਤੁਹਾਡੀ ਅਣਖ ਤੇ ਗੈਰਤ ਨੂੰ ਲਲਕਾਰਿਆ ਕਿ ਤੁਸੀਂ ਬੋਲਦੇ ਕਿ ਨਹੀਂ ਬੋਲਦੇ। ਇੰਨੇ ਸਾਲਾਂ 'ਚ ਕਰੋੜਾਂ ਦਾ ਘਪਲਾ ਕੀਤਾ, ਕਿੰਨੇ ਬੰਦੇ ਸਨ ਇਸ ਚੀਜ਼ ਦੇ ਵਿੱਚ ਇਨਵੋਲਵ, ਕਿਸੇ ਦਾ ਨਾਂ ਨਹੀਂ ਦੱਸਿਆ ਗਿਆ। ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਉਹਨਾਂ ਤੇ ਕੀ ਕਾਰਵਾਈ ਹੋਈ? ਅੱਜ ਸਿੱਧੇ ਰੂਪ ਦੇ ਵਿੱਚ ਪਾਣੀ 'ਚ ਸੁੱਟ ਕੇ ਇਹ ਬੇਅਦਬੀ ਕੀਤੀ ਗਈ ਆ ਤੇ ਨਾਲ ਸਾਨੂੰ ਸਵਾਲ ਪਾਇਆ ਗਿਆ ਕਿ ਸਿੱਖੋ ਜਿਉਂਦੇ ਜੇ ਕਿ ਮਰ ਗਏ ਜੇ।
ਇਹ ਅਸੀਂ ਜਵਾਬ ਦੇਣਾ ਕਿ ਅਸੀਂ ਜਿਉਂਦੇ ਆਂ, ਅਸੀਂ ਪੁੱਛਾਂਗੇ ਤੁਹਾਨੂੰ ਤੇ ਇਹਦਾ ਇਨਸਾਫ ਵੀ ਲਵਾਂਗੇ। ਪੁਲਿਸ ਪ੍ਰਸ਼ਾਸਨ ਨੇ ਪਰਚਾ ਦਰਜ ਕਰ ਦਿੱਤਾ, ਪਰ ਕੋਈ ਕਾਰਵਾਈ ਨਹੀਂ ਕੀਤੀ। ਕਹਿੰਦੇ ਗ੍ਰਿਫਤਾਰੀ ਓਨਾ ਚਿਰ ਤੱਕ ਨਹੀਂ ਪੈਣੀ ਜਿੰਨਾ ਚਿਰ ਤੱਕ ਤੁਹਾਡੀ ਆਪਸ ਦੇ ਵਿੱਚ ਗੱਲਬਾਤ ਨਹੀਂ ਹੁੰਦੀ ਜਾਂ ਯੂਨੀਵਰਸਿਟੀ ਦੀ ਕਮੇਟੀ ਕੋਈ ਰਿਪੋਰਟ ਨਹੀਂ ਬਣਾ ਕੇ ਦਿੰਦੀ। ਮੰਨ ਲਓ ਯੂਨੀਵਰਸਿਟੀ ਦੀ ਕਮੇਟੀ ਬਣਦੀ ਆ, ਦੋ ਬੰਦੇ ਮੁਆਫੀ ਮੰਗ ਲੈਂਦੇ ਆ, ਗੱਲ ਖਤਮ ਹੋ ਜਾਂਦੀ ਆ। ਕੀ ਸਾਡੀ ਸਮੱਸਿਆ ਦਾ ਹੱਲ ਹੋਊਗਾ ਇਹਦੇ ਨਾਲ? ਕੀ ਦੁਬਾਰੇ ਮਹਾਨ ਕੋਸ਼ ਛਪੂਗਾ? ਸਾਡੇ ਹੱਥਾਂ 'ਚ ਉਹ ਕਿਤਾਬਾਂ ਆਉਣਗੀਆਂ? ਨਹੀਂ ਆਉਣਗੀਆਂ ਤੇ ਨਾ ਹੀ ਕੋਈ ਹੋਰ ਯੂਨੀਵਰਸਿਟੀ ਛਾਪਣ ਦਾ ਹੀਆ ਕਰੂਗੀ, ਜਿਹੜਾ ਬੱਜਰ ਪਾਪ ਇਹਨਾਂ ਨੇ ਕੀਤਾ। ਸਾਡੇ ਸਾਹਿਤ ਨੂੰ ਖਤਮ ਕੀਤਾ ਜਾ ਰਿਹਾ। ਕੀ ਹਮੇਸ਼ਾ ਸਾਡੇ ਧਰਮ ਬਾਰੇ ਲਿਖਣ ਲੱਗੇ ਗਲਤੀਆਂ ਹੁੰਦੀਆਂ, ਕਿਸੇ ਹੋਰ ਬਾਰੇ ਨਹੀਂ ਹੁੰਦੀਆਂ? ਸਾਨੂੰ ਸਾਰਿਆਂ ਨੂੰ ਪਤਾ, ਕਿਤੇ ਵੀ ਬੇਅਦਬੀ ਹੁੰਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਆਉਂਦੀ ਆ ਇੱਕ, ਇੱਕ ਪਾਸਿਓਂ ਪੁਲਿਸ ਆਉਂਦੀ ਆ, ਉਹ ਕਹਿ ਦਿੰਦੇ ਜੀ ਛੇਤੀ ਛੇਤੀ ਸਰੂਪ ਗੋਇੰਦਵਾਲ ਸਾਹਿਬ ਪਹੁੰਚਾ ਦਿਓ, ਉਹਦੇ ਤੋਂ ਬਾਅਦ ਗੱਲ ਖਤਮ ਹੋ ਜਾਂਦੀ ਹੈ। 295A ਦੇ ਤਹਿਤ ਬਹੁਤ ਸਾਰੇ ਮੁਕੱਦਮੇ ਨੇ ਜਿਨ੍ਹਾਂ ਦੇ ਵਿੱਚ ਸੈਂਕਸ਼ਨ ਹੋਮ ਮਿਨਿਸਟਰੀ ਤੋਂ ਆਉਣੀ ਹੁੰਦੀ ਆ, ਪਰ ਬਹੁਤਿਆਂ ਮੁਕੱਦਮਿਆਂ ਦੇ ਵਿੱਚ ਸੈਂਕਸ਼ਨ ਨਹੀਂ ਆਉਂਦੀ, ਉਹ ਕੇਸ ਉਵੇਂ ਹੀ ਖਤਮ ਹੋ ਜਾਂਦੇ, ਦੂਜੇ ਦਿਨ ਜ਼ਮਾਨਤ ਹੋ ਜਾਂਦੀ ਆ। ਸਾਡੀਆਂ ਭਾਵਨਾਵਾਂ ਦਾ ਕੀ? ਉਹਨਾਂ ਦੀ ਗੱਲ ਕੌਣ ਕਰੂਗਾ? ਅਸੀਂ ਪਿਛਲੇ 3 ਘੰਟਿਆਂ ਤੋਂ ਸਮਝਾ ਰਹੇ ਹਾਂ ਕਿ ਜ਼ਿੰਮੇਦਾਰ ਅਧਿਕਾਰੀਆਂ ਨੂੰ ਸਸਪੈਂਡ ਕਰੋ। ਕਮਿਟਮੈਂਟ ਵੀ ਹੋ ਗਈ, ਐਸਪੀ ਸਾਹਿਬ ਦੇ ਸਾਹਮਣੇ ਵੀ ਗੱਲ ਹੋ ਗਈ ਕਿ ਸਸਪੈਂਡ ਕਰਾਂਗੇ, ਪਰ 3 ਘੰਟੇ ਹੋ ਗਏ, ਪਤਾ ਨਹੀਂ ਕਿਹਦਾ ਦਬਾਅ, ਕਿਹੜੀ ਏਜੰਸੀ ਦਾ ਪ੍ਰੈਸ਼ਰ ਹੈ ਇਹਨਾਂ ਉੱਪਰ ਕਿ ਉਹਨਾਂ ਉੱਪਰ ਕਾਰਵਾਈ ਨਹੀਂ ਹੋ ਰਹੀ, ਸਸਪੈਂਡ ਨਹੀਂ ਕੀਤਾ ਜਾ ਰਿਹਾ। ਵੀਸੀ ਸਾਹਿਬ ਕਹਿ ਰਹੇ ਆ ਕਿ ਉਹਨਾਂ ਨੂੰ ਅਹੁਦਿਆਂ ਤੋਂ ਹਟਾਇਆ ਜਾਊਗਾ। ਅਹੁਦਾ ਤਾਂ ਹੁੰਦਾ ਹੀ ਟੈਂਪਰੇਰੀ ਹੈ। ਕੋਈ ਪ੍ਰੋਫੈਸਰ 3 ਸਾਲ ਲਈ ਹੈੱਡ ਬਣਦਾ, ਕੋਈ 2 ਮਹੀਨਿਆਂ ਲਈ ਬਣਦਾ, ਕੋਈ 4 ਮਹੀਨਿਆਂ ਲਈ ਬਣਦਾ। ਅੱਜ ਹਟਾ ਦਿਓਗੇ, ਬਾਅਦ 'ਚ ਦੂਜੇ ਪਾਸੇ ਅਹੁਦਾ ਦੇ ਦਿਓਗੇ। ਇਹ ਮਸਲੇ ਦਾ ਹੱਲ ਨਹੀਂ, ਨਾ ਹੀ ਇਹ ਮਸਲੇ ਦੀ ਸੰਜੀਦਗੀ ਨੂੰ ਸਮਝ ਰਹੇ ਆ। ਅਸੀਂ ਇਹਨਾਂ ਨੂੰ 2 ਵਜੇ ਤੱਕ ਦਾ ਸਮਾਂ ਦਿੱਤਾ ਕਿ ਜੇਕਰ ਵਾਈਸ ਚਾਂਸਲਰ ਇਸ ਮਸਲੇ ਦੀ ਗੰਭੀਰਤਾ ਨੂੰ ਸਮਝਦਾ, ਜ਼ਿੰਮੇਵਾਰੀ ਸਮਝਦਾ, ਗਲਤੀ ਵੀ ਮੰਨਦਾ, ਤੇ ਜ਼ਿੰਮੇਵਾਰੀ ਕਿਹਦੀ ਤੈਅ ਕਰੂਗਾ? ਜਾਂ ਤਾਂ ਉਹਨਾਂ ਅਧਿਕਾਰੀਆਂ ਤੇ, ਜਿਹੜਾ ਇਕੋਲੋਜੀ ਵਿਭਾਗ ਦਾ ਮੁਖੀ ਆ, ਜਿਹੜਾ ਕਹਿੰਦਾ ਕਿ ਇਸ ਤਰੀਕੇ ਦੇ ਨਾਲ ਧੂੰਆਂ ਨਹੀਂ ਹੁੰਦਾ, ਪ੍ਰਦੂਸ਼ਣ ਨਹੀਂ ਹੁੰਦਾ, ਉਹਨੇ ਕੋਈ ਲਿਖ ਕੇ ਦੱਸਿਆ ਤਾਂ ਹੋਊਗਾ ਵੀ ਇਹ ਕਾਗਜ਼ ਕਿੰਨੇ ਚਿਰ ਚ ਗਲਣਾ, ਇਹ ਕਿੰਨਾ ਚਿਰ ਪਾਣੀ 'ਚ ਪਿਆ ਰਹੂਗਾ। ਕਹਿੰਦੇ ਜੀ ਲਿਖਤੀ ਕੁਝ ਨਹੀਂ ਹੋਇਆ, ਸਿਰਫ ਗੱਲਬਾਤ ਦੇ ਨਾਲ ਇਹ ਕੰਮ ਸ਼ੁਰੂ ਕੀਤਾ। ਫਿਰ ਵਾਈਸ ਚਾਂਸਲਰ ਸਾਹਿਬ ਜ਼ਿੰਮੇਵਾਰ ਨੇ, ਜਾਂ ਤਾਂ ਇਹ ਅਸਤੀਫਾ ਦੇ ਦੇਣ ਨੈਤਿਕਤਾ ਦੇ ਆਧਾਰ ਦੇ ਉੱਤੇ, ਕਿਉਂਕਿ ਕਿਤੇ ਕੋਈ ਘਟਨਾ ਵਾਪਰ ਜਾਏ, ਮੁਖੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਦੀ, ਤੇ ਵੀਸੀ ਸਾਹਿਬ ਨੂੰ ਇਸ ਚੀਜ਼ ਤੇ ਅਸਤੀਫਾ ਦੇਣਾ ਚਾਹੀਦਾ ਜਾਂ ਉਹਨਾਂ ਅਧਿਕਾਰੀਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ। ਇਹ ਹੁਣ ਤੁਸੀਂ ਤੈਅ ਕਰਨਾ ਕਿ ਅਸੀਂ ਕਿੰਨਾ ਚਿਰ ਲਈ ਬਹਿਣਾ, ਕਿੰਨੇ ਲੰਮੇ ਸਮੇਂ ਲਈ ਬਹਿਣਾ। ਤੁਹਾਡੇ ਮੋਢਿਆਂ ਤੇ ਅੱਜ ਬੜੀ ਵੱਡੀ ਜ਼ਿੰਮੇਵਾਰੀ ਆ। ਆਪਣੇ ਮੋਢੇ ਤਗੜੇ ਕਰ ਲਓ, ਮਨ ਪੱਕੇ ਕਰ ਲਓ, ਇਹ ਸੰਘਰਸ਼ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਦਿਨ 'ਚ ਖਤਮ ਹੋ ਜਾਊਗਾ। ਇਹਨੂੰ ਕਿੰਨੇ ਦਿਨ ਲੱਗਣੇ ਆ, ਕਿੰਨੇ ਮਹੀਨੇ ਲੱਗਣੇ ਆ, ਉਹਦੇ ਲਈ ਆਪਣੇ ਮਨ ਪੱਕੇ ਕਰ ਲਓ। ਪਰ ਅਸੀਂ ਇਹਨਾਂ ਅਧਿਕਾਰੀਆਂ ਦੇ ਉੱਤੇ ਜਿੰਨਾ ਚਿਰ ਕਾਰਵਾਈ ਨਹੀਂ ਹੋ ਜਾਂਦੀ, ਓਨਾ ਚਿਰ ਤੱਕ।